Hello friends, good morning. ਅੱਜ ਹੈ ਐਤਵਾਰ ਦਾ ਦਿਨ, ਬ੍ਰੇਕਫਾਸਟ ਰੈਡੀ ਕਰਦੇ ਹਾਂ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਪ੍ਰਣਾਮ ਤੇ ਨਮਸਕਾਰ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਮੂਲੀ ਵਾਲੀ ਕਣਕ ਦੀ ਰੋਟੀ, ਨਾ ਸੌਰੀ, ਪਿਆਜ਼ ਵਾਲੀ ਕਣਕ ਦੀ ਰੋਟੀ। ਆ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਕੱਦੂਕਸ ਕਰ ਲਿਆ ਤੇ ਆ ਛੋਟਾ ਜਿਹਾ ਟੁਕੜਾ ਅਦਰਕ ਦਾ ਤੇ ਆ ਇੱਕ ਹਰੀ ਮਿਰਚ ਆ ਕੱਟੀ ਹੋਈ, ਠੀਕ ਆ ਜੀ। ਤੇ ਇਹਦੇ ਵਿੱਚ ਇਹ ਜਿਹੜੇ ਪਿਆਜ਼ ਆ ਨਾ, ਮੈਂ ਕੱਦੂਕਸ ਕਰਕੇ ਆਪਾਂ ਇਹਦੇ ਵਿੱਚ ਆਟੇ ਵਿੱਚ ਪਾ ਲਿਆ, ਆਟਾ ਗੁੰਨ ਲਿਆ ਮੈਂ, ਉਹੀ ਪਿਆਜ਼ ਵਾਲੇ ਪਾਣੀ ਆ ਜਿਹੜਾ ਵੇਸਟ ਨਹੀਂ ਕੀਤਾ, ਉਹ ਆਟੇ ਵਿੱਚ ਪਾ ਲਿਆ ਵਾ। ਆਟਾ ਵੀ ਮੈਂ ਗੁੰਨ ਲਿਆ, ਪੇੜੇ ਮੈਂ ਤਿਆਰ ਕਰ ਲਿਆ। ਦੋ ਦੋ ਰੋਟੀਆਂ ਜੋੜ ਕੇ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਦੁੱਪੜਾਂ, ਉਹ ਅੱਜ ਬਣਾਵਾਂਗੇ। ਤੇ ਪਿਆਜ਼ ਦੇ ਵਿੱਚ ਮੈਂ ਪਹਿਲਾਂ ਨਹੀਂ ਪਾਇਆ ਵਾ ਆਪਣਾ ਨਮਕ ਮਿਰਚ, ਹੁਣ ਪਾਉਂਗੀ। ਇਹ ਸਾਰੇ ਨੂੰ ਮਿਕਸ ਕਰ ਦਿੰਦੇ ਹਾਂ ਆਪਾਂ, ਐਵੇਂ ਕਰਕੇ ਮਿਕਸ ਕਰ ਦਿੰਦੇ ਹਾਂ। ਤੇ ਇਹਦੇ 'ਚ ਆਪਾਂ ਪਾਵਾਂਗੇ ਜੀ ਥੋੜ੍ਹੀ ਜਿਹੀ ਲਾਲ ਮਿਰਚ ਪਾ ਲੈਂਦੇ ਹਾਂ। ਥੋੜ੍ਹੀ ਜਿਹੀ ਲਾਲ ਮਿਰਚ ਪਾ ਲਈ ਹੈ, ਥੋੜ੍ਹੀ ਜਿਹੀ ਹਰੀ ਪਾਈ ਆ। ਮੈਂ ਮਿਰਚ ਮੁਰਚ ਘੱਟ ਯੂਜ਼ ਕਰਦੀ ਹਾਂ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਸਾਲਾ ਪਾਤਾ ਪੀਸਿਆ ਹੋਇਆ ਤੇ ਹੁਣ ਪਾਵਾਂਗੇ ਇਹਦੇ 'ਚ ਨਮਕ ਆਪਾਂ ਜੀ। ਇਹ ਆਪਾਂ ਨਮਕ ਐਡ ਕਰਤਾ ਇਹਦੇ 'ਚ। ਨਮਕ ਪਹਿਲਾਂ ਤਾਂ ਨਹੀਂ ਐਡ ਕਰਿਆ, ਫਿਰ ਨਾ ਪਿਆਜ਼ ਆ ਜਿਹੜਾ ਬਹੁਤ ਸਾਰਾ ਪਾਣੀ ਛੱਡ ਦਿੰਦਾ। ਆਹ ਆਪਾਂ ਸਵਾਦ ਅਨੁਸਾਰ ਇਹਦੇ 'ਚ ਨਮਕ ਪਾ ਲਿਆ, ਥੋੜ੍ਹਾ ਜ਼ਿਆਦਾ ਹੀ ਹੋ ਗਿਆ। ਤੇ ਆਪਾਂ ਇਹਨੂੰ ਹੁਣ ਨਾ ਐਵੇਂ ਮਿਕਸ ਕਰ ਲੈਣਾ। ਇਹ ਆਪਾਂ ਮਿਕਸ ਕਰਤਾ, ਇਹ ਦੇਖੋ ਮਿਕਸ ਹੋ ਗਿਆ। ਇਹਨੂੰ ਚਮਚੇ ਦੇ ਨਾਲ ਥੋੜ੍ਹਾ ਥੋੜ੍ਹਾ ਆਪਾਂ ਦੋ ਰੋਟੀਆਂ ਜੋੜ ਕੇ ਉਹਦੇ ਵਿੱਚ ਪਾਉਣਾ। ਤਾਂ ਲੇਟ ਨਹੀਂ ਕਰਦੇ ਜੀ, ਜਲਦੀ ਸ਼ੁਰੂ ਕਰਦੇ ਹਾਂ ਆਪਾਂ ਰੈਸਪੀ ਮੂਲੀ ਵਾਲੀ ਰੋਟੀ ਕਣਕ ਦੀ ਕਿਵੇਂ ਬਣਾਉਣੀ ਆ। ਤੇ ਇਹ ਇਹਦੇ ਤੋਂ ਇਲਾਵਾ ਹੁਣ ਇੱਕ ਆਪਾਂ ਪਾਵਾਂਗੇ ਰਾਇਤਾ। ਰਾਇਤਾ ਲਈ ਆ ਮੈਂ ਦਹੀਂ ਲੈ ਲਿਆ ਵਾ ਤੇ ਆਹ ਲੈ ਲਏ ਮਖਾਣੇ ਥੋੜ੍ਹੇ ਜਿਹੇ, ਕੜਾਹੀ 'ਚ ਮੈਂ ਰੋਸਟ ਕਰ ਲਏ ਆ। ਰੋਸਟ ਕਰਿਆਂ ਦੀ ਨਿਸ਼ਾਨੀ ਐ ਹੁੰਦੀ ਆ ਵੀ ਐਵੇਂ ਇਹ ਟੁੱਟਣੇ ਚਾਹੀਦੇ ਆ। ਆਹ ਦੇਖੋ ਜੀ, ਇਹ ਟੁੱਟ ਰਹੇ ਆ, ਇਹ ਦੇਖੋ ਐਵੇਂ ਟੁੱਟਣੇ ਚਾਹੀਦੇ ਆ। ਇਹ ਆਪਾਂ ਰੋਸਟ ਕਰ ਲਿਆ, ਇਹਨੂੰ ਆਪਾਂ ਦਹੀਂ 'ਚ ਪਾ ਦੇਣਾ ਵਾ। ਇਹ ਆਪਣਾ ਹੈਲਦੀ ਵਾਲਾ ਜਿਹੜਾ ਰਾਇਤਾ ਤਿਆਰ ਹੋ ਜਾਣਾ ਵਾ। ਇਹਦੇ 'ਚ ਕੈਲਸ਼ੀਅਮ ਬਹੁਤ ਸਾਰਾ ਹੁੰਦਾ, ਬੱਚੇ ਉੱਦਾਂ ਨਹੀਂ ਖਾਂਦੇ ਤਾਂ ਦਹੀਂ ਦੇ ਵਿੱਚ ਰਾਇਤਾ ਪਾ ਦਿਓ, ਰਾਇਤਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਤਾਂ ਇਹ ਮੈਂ ਇਹਦੇ ਵਿੱਚ ਪਾ ਤਾ। ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਆਹ ਮੇਰੇ ਕੋਲ ਭੁੰਨਿਆ ਹੋਇਆ ਜੀਰਾ ਵਾ, ਆਹ ਭੁੰਨਿਆ ਹੋਇਆ ਜੀਰਾ ਪਾ ਦਾਂਗੇ, ਨਮਕ, ਮਿਰਚ। ਅਤੇ ਜਿਹੜਾ ਰਾਇਤਾ ਤਦ ਤੱਕ ਇਹ ਭਿੱਜ ਜਾਣਗੇ ਦਹੀਂ ਦੇ ਵਿੱਚ ਜਦ ਤੱਕ ਅਸੀਂ ਰੋਟੀ ਬਣਾਉਂਦੇ ਹਾਂ। ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਾਲੀ ਮਿਰਚ ਪਾਵਾਂਗੇ, ਲਾਲ ਮਿਰਚ ਨਹੀਂ ਪਾਉਂਦੇ ਇਹਦੇ 'ਚ। ਆਪਾਂ ਨਮਕ ਪਾਤਾ ਇੰਨਾ ਜਿਹਾ, ਦੇਖੋ ਸਵਾਦ ਅਨੁਸਾਰ ਇੰਨਾ ਕੁ ਨਮਕ ਪਾਤਾ। ਇੱਕ ਕੌਲਾ ਦਹੀਂ ਦਾ ਵਾ। ਅਤੇ ਜੇ ਇਹਨੂੰ ਪਤਲਾ ਕਰਨਾ ਤਾਂ ਅਸੀਂ ਇਹਦੇ ਵਿੱਚ ਦੁੱਧ ਹੀ ਪਾਉਣਾ, ਪਾਣੀ ਨਹੀਂ ਪਾਉਣਾ ਹੈ। ਇਹਨੂੰ ਮਿਕਸ ਕਰ ਦਿੰਦੇ ਹਾਂ। ਜੇ ਪਤਲਾ ਕਰਨਾ ਹੋਇਆ ਨਾ, ਬਾਅਦ 'ਚੋਂ ਇਹ ਗਾੜਾ ਹੋ ਜਾਊਗਾ, ਤਾਂ ਇਹਦੇ 'ਚ ਅਸੀਂ ਦੁੱਧ ਪਾਉਣਾ ਵਾ, ਪਾਣੀ ਨਹੀਂ ਪਾਉਣਾ। ਅਤੇ ਇਹ ਆਪਣਾ ਹੈਗਾ ਜੀ ਆਹ ਇਹ ਆਪਣਾ ਭੁੰਨਿਆ ਹੋਇਆ ਜੀਰਾ ਵਾ, ਪੀਸ ਕੇ ਰੱਖਿਆ ਹੋਇਆ ਹੈ ਭੁੰਨਿਆ ਹੋਇਆ ਜੀਰਾ, ਇੰਨਾ ਕੁ ਆਪਾਂ ਇਹਦੇ 'ਚ ਇਹ ਪਾ ਦਿੰਦੇ ਹਾਂ। ਠੀਕ ਆ ਜੀ, ਇਹ ਪਾਤਾ ਆਪਾਂ ਅਤੇ ਥੋੜ੍ਹਾ ਜਿਹੀ ਕਾਲੀ ਮਿਰਚ ਪਾ ਦੇਣੀ ਆ। ਇਹਨੂੰ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ ਅਤੇ ਸ਼ੁਰੂ ਕਰਦੇ ਹਾਂ ਆਪਾਂ ਰੋਟੀ ਮੂਲੀ ਵਾਲੀ ਬਣਾਉਂਦੇ ਹਾਂ। ਇਹਦੇ 'ਚ ਆਪਾਂ ਪਿਆਜ਼ ਵੀ ਪਾ ਸਕਦੇ ਹਾਂ, ਪਰ ਮੈਂ ਨਹੀਂ ਪਾਇਆ ਗਾ। ਐਵੇਂ ਜਿਵੇਂ ਆਹ ਆਪਾਂ ਮਿਸ਼ਰਣ ਤਿਆਰ ਕੀਤਾ, ਇਹਦੇ ਵਿੱਚ ਜਿਵੇਂ ਧਨੀਆ ਪੱਤੀ ਹੋਰ ਸਾਰਾ ਕੁਛ ਪਾ ਸਕਦੇ ਹਾਂ, ਪਰ ਮੇਰੇ ਕੋਲ ਧਨੀਆ ਹੈਗਾ ਨਹੀਂ ਸੀ ਅਤੇ ਮੈਂ ਵੈਸੇ ਵੀ ਸਿੰਪਲ ਹੀ ਬਣਾਉਂਦੀ ਹਾਂ ਚੀਜ਼ ਆ ਜਿਹੜੀ, ਬਹੁਤ ਜ਼ਿਆਦਾ ਮਿਰਚ ਮੁਰਚ ਮਸਾਲੇ ਦਾ ਯੂਜ਼ ਨਹੀਂ ਕਰਦੀ। ਬਸ ਆਪਦੇ ਸਾਹਮਣੇ ਮੈਂ ਥੋੜ੍ਹਾ ਜਿਹਾ ਭੁੰਨ ਕੁੱਟਿਆ ਹੋਇਆ ਧਨੀਆ ਪਾਊਡਰ ਪਾਇਆ ਇਹਦੇ 'ਚ। ਅਤੇ ਆਹ ਆਪਣਾ ਹੁਣ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ। ਜਿਹੜੀ ਰਾਇਤਾ ਮੇਰਾ ਆਪਣਾ ਨਾ ਮਖਾਣੇ ਵਾਲਾ ਦਹੀਂ, ਇਹ ਤਿਆਰ ਹੋ ਜਾਣਾ, ਇਹਨੂੰ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ। Welcome back again friends, ਮੇਰੇ ਸਿੰਪਲ ਗਾਰਡਨ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਤੇ ਆਪਾਂ ਹੁਣ ਸ਼ੁਰੂ ਕਰਦੇ ਹਾਂ ਪਰੌਠੇ, ਰੋਟੀਆਂ। ਅਤੇ ਇਹ ਮੈਂ ਰੋਟੀ ਇੱਕ ਵੇਲ ਲਈ ਆ। ਇਹਦੇ 'ਤੇ ਆਪਾਂ ਇੱਕ ਚਮਚਾ ਜਿਹੜਾ ਆਹ ਪਿਆਜ਼ ਦਾ ਮਿਸ਼ਰਣ ਆ ਨਾ, ਆਹ ਇੱਕ ਚਮਚ ਪਾਉਣਾ ਵਾ। ਇਹਨੂੰ ਚੰਗੀ ਤਰ੍ਹਾਂ ਅਸੀਂ ਫੈਲਾ ਲੈਣਾ ਵਾ, ਐਵੇਂ ਕਰਕੇ ਅੱਛੀ ਤਰ੍ਹਾਂ ਸੇ ਫੈਲਾ ਲਾਂਗੇ ਆਪਾਂ ਇਹਨੂੰ। ਚੰਗੀ ਤਰ੍ਹਾਂ ਫੈਲਾ ਲਿਆ ਅਤੇ ਇੱਕ ਰੋਟੀ ਮੈਂ ਹੋਰ ਵੇਲ ਕੇ ਰੱਖੀ ਆ ਅਤੇ ਉਹਨੂੰ ਆਪਾਂ ਇਹਦੇ ਉੱਤੇ ਪਾ ਦਾਂਗੇ ਫਰੈਂਡਸ। ਅਤੇ ਮੈਂ ਵੈਸੇ ਤਾਂ ਪਰੌਂਠੇ ਨਹੀਂ ਬਣਾਉਂਦੀ, ਬਸ ਐਤਵਾਰ ਨੂੰ ਹੀ ਬਣਾਉਂਦੀ ਹਾਂ। ਅਤੇ ਅੱਜ ਮੈਂ ਕਿਹਾ ਚੱਲ ਮੂਲੀ ਪਿਆਜ਼ ਵਾਲੀ ਰੋਟੀ ਬਣਾ ਲੈਂਦੇ ਹਾਂ। ਮੂਲੀ ਹੈਗੀ ਨਹੀਂ ਸੀ ਪਹਿਲਾਂ, ਮੂਲੀ ਦੀ ਬਣਾਉਣੀ ਸੀਗੀ। ਅਤੇ ਕੋਈ ਵੀ ਬਣਾਓ ਤਾਂ ਐਵੇਂ ਜੋੜ ਕੇ ਬਣਾ ਲਓ। ਇਹ ਇੱਕ ਪਿਆਜ਼ ਨਿਚੋੜਤੇ ਸੀ ਪਹਿਲਾਂ, ਉਹਦੇ ਕਰਕੇ ਪਾਣੀ ਨਹੀਂ ਛੱਡਦੇ। ਅਤੇ ਇਹਨੂੰ ਸਾਈਡਾਂ ਤੋਂ ਆਪਾਂ ਚੰਗੀ ਤਰ੍ਹਾਂ ਐਵੇਂ ਸਵਾਰ ਕੇ ਦਬਾ ਦੇਣਾ। ਆ ਦੇਖੋ, ਸਾਈਡਾਂ ਤੋਂ ਦਬਾਤਾ ਨਾ, ਐਵੇਂ ਸਾਈਡਾਂ ਤੋਂ ਘੁੱਟਦੇ ਹੋਏ ਇਹਨੂੰ ਅੱਗ ਵਧਾਉਣਾ ਵਾ। ਤਵਾ ਮੇਰਾ ਗਰਮ ਆ ਜੀ, ਮੈਂ ਹੁਣ ਤਵੇ 'ਤੇ ਪਾ ਦਿੰਦੀ ਹਾਂ। ਤਵੇ 'ਤੇ ਪਾਤੀ ਆਪਾਂ ਰੋਟੀ। ਤਦ ਤੱਕ ਮੈਂ ਇੱਕ ਹੋਰ ਵੇਲ ਲੈਂਦੀ ਹਾਂ। ਇੱਕ ਰੋਟੀ ਆਪਾਂ ਵੇਲ ਲਈ ਆ, ਸਾਰੀ ਲੋਈ ਬਣਾ ਕੇ ਮੈਂ ਪਹਿਲਾਂ ਰੱਖ ਲਈ। ਆਹ ਰੋਟੀ ਵੇਲ ਲਈ, ਇਹਨੂੰ ਮੈਂ ਇੱਥੇ ਰੱਖ ਦਿੰਦੀ ਹਾਂ। ਇੱਕ ਮੈਂ ਤਦ ਤੱਕ ਹੋਰ ਵੇਲ ਲੈਂਦੀ ਹਾਂ। ਇੱਕ ਮੇਰੀ ਰੋਟੀ ਹੋਰ ਤਿਆਰ ਹੋ ਜੂਗੀ। ਹੁਣ ਇਹ ਇੱਕ ਪਾਸੇ ਸਿੱਕ ਗਈ ਤੇ ਇਹਨੂੰ ਦੂਜਾ ਪਾਸਾ ਕਰ ਦਿੰਦੇ ਹਾਂ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਸੇਕ ਲਵਾਂਗੇ।
ਹੱਥ ਨਾਲ ਨਾ ਚੱਕੀ ਜਾਵੇ ਨਾ, ਐਵੇਂ ਦੋਨੇ ਪਾਸੇ ਚੰਗੀ ਤਰ੍ਹਾਂ ਸੇਕ ਲਓ। ਅਤੇ ਮੈਂ ਉੱਪਰ ਨਾ ਦੇਸੀ ਘਿਓ ਦਾ ਇਸਤੇਮਾਲ ਨਹੀਂ ਕਰਦੀ, ਕਿਉਂਕਿ ਜੋ ਜਲਿਆ ਹੋਇਆ ਤਲਿਆ ਹੋਇਆ ਦੇਸੀ ਘਿਓ ਆ ਸਾਡੀ ਸਿਹਤ ਦੇ ਲਈ ਬਹੁਤ ਹੀ ਹਾਨੀਕਾਰਕ ਆ, ਜਿੰਨਾ ਕੁ ਮੈਂ ਜਾਣਦੀ ਹਾਂ। ਅਤੇ ਮੈਂ ਹਲਕਾ ਜਿਹਾ ਜਿਹੜਾ ਓਲਿਵ ਓਇਲ ਆ ਇਹ 'ਤੇ ਲਾਉਂਗੀ, ਉਹ ਵੀ ਬਹੁਤ ਜ਼ਿਆਦਾ ਨਹੀਂ, ਤਲਣਾ ਨਹੀਂ, ਥੋੜ੍ਹਾ ਥੋੜ੍ਹਾ ਹੀ ਲਾਉਣਾ ਵਾ, ਜਿਹਦੇ ਨਾਲ ਇਹ ਜਿਹੜਾ ਜਿਹੜਾ ਡਰਾਈਨੈਸ ਆ ਨਾ ਜੀ, ਜਿਹੜਾ ਪਰੇਥਣ ਲੱਗਿਆ ਹੋਇਆ, ਉਹ ਠੀਕ ਹੋ ਜਾਵੇ। ਅਤੇ ਇਹ ਸਾਡਾ ਜਿਹੜਾ ਪਿਆਜ਼ ਵਾਲਾ ਪਿਆਜ਼ ਵਾਲੀ ਰੋਟੀ ਹੈ, ਇਹ ਨਾ ਕਈ ਵਾਰੀ ਵਿਚਾਲੋਂ ਸਾਰੀ ਫੁੱਲ ਜਾਂਦੀ ਹੈ, ਜਿਵੇਂ ਆਹ ਥੋੜ੍ਹੀ ਥੋੜ੍ਹੀ ਫੁੱਲੀ ਹੈ ਨਾ। ਜੇ ਹੱਥ ਜਲਦਾ ਹੋਵੇ ਤਾਂ ਤੁਸੀਂ ਖੁਰਚਣਾ ਵੀ ਲੈ ਸਕਦੇ ਹੋ, ਉਹਦੇ ਨਾਲ ਕਰ ਸਕਦੇ ਹੋ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਸੇਕ ਲੈਣਾ ਵਾ। ਆਹ ਦੇਖੋ ਜੀ, ਇੱਕ ਮੇਰਾ ਜਿਹੜਾ ਪਰੌਂਠਾ ਬਣ ਕੇ ਤਿਆਰ ਹੋ ਗਿਆ ਵਾ। ਦੂਜੇ ਪਾਸੇ ਮੇਰਾ ਇੱਕ ਵੇਲਿਆ ਪਿਆ ਵਾ। ਫਟਾਫਟ ਬਣ ਜਾਂਦੇ ਆ, ਕੋਈ ਵੀ ਜ਼ਿਆਦਾ ਮੁਸ਼ਕਿਲ ਵਾਲਾ ਕੰਮ ਨਹੀਂ ਹੈਗਾ। ਅਤੇ ਇਹ ਆਪਣਾ ਤਿਆਰ ਹੋ ਗਿਆ ਪਰੌਂਠਾ। ਅਤੇ ਤਦ ਤੱਕ ਮੈਂ ਇੱਕ ਹੋਰ ਪਾ ਦਿੰਦੀ ਹਾਂ। ਇਹਨੂੰ ਸਲੋ ਗੈਸ ਕਰਕੇ ਮੈਂ ਰੱਖ ਦਿੰਦੀ ਹਾਂ। ਅਤੇ ਹੁਣ ਮੈਂ ਦੂਜੇ ਵਾਲਾ ਜਿਹੜਾ ਮੇਰਾ ਵੇਲਿਆ ਵਾ, ਉਹਦੇ 'ਤੇ ਵੀ ਇੱਕ ਚਮਚ ਆ ਜਿਹੜਾ ਮਿਸ਼ਰਣ ਦਾ ਆਪਾਂ ਪਾ ਲੈਣਾ ਵਾ ਅਤੇ ਫਿਰ ਇਹਨੂੰ ਫੈਲਾ ਲੈਣਾ ਵਾ। ਦੇਖੋ, ਆਹ ਆਪਣਾ ਤਿਆਰ ਹੋ ਗਿਆ ਜੀ। ਠੀਕ ਹੈ ਜੀ, ਆਹ ਪਿਆਜ਼ ਵਾਲਾ ਜਿਹੜਾ ਪਿਆਜ਼ ਵਾਲੀ ਰੋਟੀ ਆਪਣੀ ਤਿਆਰ ਹੋ ਗਈ ਆ। ਹੁਣ ਆਪਾਂ ਸਰਵ ਕਰਾਂਗੇ ਇਹਨੂੰ। ਗੈਸ ਥੋੜ੍ਹਾ ਮੈਂ ਧੀਮਾ ਕਰ ਦਿੰਦੀ ਹਾਂ। ਇਹਨੂੰ ਸਰਵ ਕਰਦੇ ਹਾਂ ਆਪਾਂ ਪਲੇਟ ਦੇ ਵਿੱਚ। ਪਲੇਟ 'ਚ ਮੈਂ ਸਰਵ ਕਰਤਾ ਵਾ। ਹਾਂਜੀ ਦੋਸਤੋ, ਇੱਕ ਆਪਾਂ ਪਰੌਂਠਾ ਜਿਹੜਾ ਰੋਟੀ ਆ ਹੋਰ ਬਣਾ ਲੈਂਦੇ ਹਾਂ। ਅਤੇ ਇਹਦੇ 'ਤੇ ਮਿਸ਼ਰਣ ਫੈਲਾਤਾ ਮੈਂ। ਆਹ ਇੱਕ ਹੋਰ ਮੈਂ ਜਿਹੜਾ ਪਰੌਂਠਾ ਸੀ, ਰੋਟੀ ਸੀ ਵੇਲ ਕੇ ਰੱਖੀ ਸੀ, ਇਹਦੇ ਉੱਤੇ ਇਸ ਤਰ੍ਹਾਂ ਚਿਪਕਾ ਦੇਣੀ ਆ। ਜਿਵੇਂ ਮੈਂ ਪਹਿਲਾਂ ਦੱਸਿਆ, ਇਹਨੂੰ ਚੰਗੀ ਤਰ੍ਹਾਂ ਆ ਇਹਦੀਆਂ ਸਾਈਡਾਂ ਨੇ ਨਾ ਜਿਹੜੀਆਂ ਆ, ਚੰਗੀ ਤਰ੍ਹਾਂ ਆਪਾਂ ਸਾਈਡਾਂ ਦਬਾ ਦੇਣੀਆਂ ਨੇ ਤਾਂ ਕਿ ਖੁੱਲ੍ਹਣ ਨਾ ਜਦੋਂ ਆਪਾਂ ਇਹਨੂੰ ਤਵੇ 'ਤੇ ਪਾਉਂਦੇ ਆ। ਆਹ ਆਪਣਾ ਇੱਕ ਰੋਟੀ ਹੋਰ ਤਿਆਰ ਹੋ ਗਈ। ਸਾਈਡਾਂ ਤੋਂ ਘੁੱਟਦੇ ਹੋਏ, ਆਹ ਕਿਨਾਰਿਆਂ ਤੋਂ ਘੁੱਟਦੇ ਹੋਏ ਨਾ ਇਹਨੂੰ ਵਧਾਉਣਾ ਵਾ। ਜੇ ਉੱਦਾਂ ਹੀ ਵਧਾਵਾਂਗੇ ਤਾਂ ਫਿਰ ਇਹ ਅਲੱਗ ਹੋ ਜਾਣਗੀਆਂ ਦੋਨੇ ਰੋਟੀਆਂ। ਆਹ ਦੇਖੋ, ਜਿੱਦਾਂ ਚਾਹੋ ਮਨ ਭਾਉਂਦਾ ਅਸੀਂ ਇਹਨੂੰ ਆਕਾਰ ਵੀ ਦੇ ਸਕਦੇ ਹਾਂ। ਆਹ ਦੇਖੋ, ਇੱਕ ਆਪਾਂ ਹੋਰ ਬਣਾ ਲਿਆ।
ਹਾਂਜੀ ਦੋਸਤੋ, ਆਹ ਦੂਜੀ ਵਾਲੀ ਰੋਟੀ ਆ ਜਿਹੜੀ, ਇਹ ਵੀ ਬਣ ਗਈ ਆ। ਇਹਦਾ ਆਪਾਂ ਦੂਸਰਾ ਪਾਸਾ ਕਰ ਦਿੰਦੇ ਹਾਂ, ਗੈਸ ਤੇਜ਼ ਕਰ ਲੈਂਦੇ ਹਾਂ। ਤੇ ਇਹਨੂੰ ਵੀ ਅਸੀਂ ਥੋੜ੍ਹਾ ਥੋੜ੍ਹਾ ਜਿਹੜਾ ਓਲਿਵ ਆਇਲ ਆ, ਥੋੜ੍ਹਾ ਜਿਹਾ ਲਾਉਣਾ, ਰਿਫਾਈਨਡ ਮੈਂ ਯੂਜ਼ ਨਹੀਂ ਕਰਦੀ। ਹਾਂਜੀ ਦੋਸਤੋ, ਆਹ ਇੱਕ ਆਪਣੀ ਰੋਟੀ ਜਿਹੜੀ ਪਿਆਜ਼ ਵਾਲੀ ਹੋਰ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਇਹਨੂੰ ਸਰਵ ਕਰ ਦਿੰਦੇ ਆਂਗੇ। ਤੇ ਅਸੀਂ ਤਾਂ ਲੱਗੇ ਖਾਣ, ਤੁਸੀਂ ਖਾਣੀ ਹੈ ਤਾਂ ਆਪ ਸਭ ਵੀ ਆ ਜਾਓ ਫਰੈਂਡਸ। ਤੇ ਇੱਕ ਤਿਆਰ ਹੋ ਗਈ ਹੈ ਰੋਟੀ ਇੱਕ ਹੋਰ ਆਪਣੀ, ਇਹਨੂੰ ਵੀ ਆਪਾਂ ਇਹਦੇ 'ਚ ਸਰਵ ਕਰ ਦਿੰਦੇ ਹਾਂ। ਆ ਦੇਖੋ, ਪਲੇਟ ਮੈਂ ਤਿਆਰ ਕਰ ਲਈ ਹੈ, ਸਰਵ ਕਰ ਲਈ ਹੈਗੀ। ਆਹ ਆਪਣਾ ਹੈਗਾ ਬੂੰਦੀ ਵਾਲਾ ਨਾ ਮਖਾਣੇ ਵਾਲਾ ਰਾਇਤਾ, ਹੈਲਦੀ, ਪੌਸ਼ਟਿਕ, ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਹੈ, ਬੱਚੇ ਜੇ ਖਾ ਲੈਣ ਤਾਂ ਬਹੁਤ ਹੀ ਵਧੀਆ। ਅਤੇ ਇਹਦੇ ਨਾਲ ਹੀ ਹੈ ਆਮਲੇ ਦੀ ਚਟਪਟੀ ਚਟਨੀ, ਖੱਟੀ ਮਿੱਠੀ। ਤਾਂ ਜੀ ਤਿਆਰ ਕਰਤੀ ਹੈ ਮੈਂ। ਇਹ ਛੋਟਾ ਜਿਹਾ ਵੀਡੀਓ ਵਾ, ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਪਸੰਦ ਆਊਗਾ ਤੇ ਤੁਸੀਂ ਵੀ ਬਣਾ ਕੇ ਦੇਖਿਓ ਤੇ ਮੇਰੇ ਨਾਲ ਜ਼ਰੂਰ ਕਮੈਂਟ ਵਿੱਚ ਸ਼ੇਅਰ ਕਰਿਓ ਵੀ ਕਿੱਦਾਂ ਦਾ ਬਣਿਆ। ਤਾਂ ਹੁਣ ਆਪਾਂ ਵੀਡੀਓ ਐਂਡ ਕਰਦੇ ਹਾਂ। ਜੇ ਥੋੜ੍ਹਾ ਜਿਹਾ ਵੀ ਪਸੰਦ ਆਇਆ ਹੋਵੇ ਤਾਂ ਲਾਈਕ ਸ਼ੇਅਰ ਕਰ ਦਿਓ, ਕਮੈਂਟ ਵੀ ਕਰ ਦਿਓ। ਬਹੁਤ ਜ਼ਿਆਦਾ ਵਧੀਆ ਲੱਗਿਆ ਹੋਵੇ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਓਕੇ ਫਰੈਂਡਸ, ਬਾਏ ਬਾਏ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੇਂ ਆਈਡੀਆ ਨਾਲ।